ਗੱਲ ਇਹ ਸੀ ਆਈ ਮੈਂ ਇੱਥੇ ਆਪਣਾ ਕੰਮ ਕਰਦਾ ਪਿਆ ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਗਏ ਨਿਰਮਲ ਤੇ ਉਤੋਂ ਤਿੰਨ ਜਨੇ ਆਏ ਆ ਸਪਲੈਂਡਰ ਮੋਟਰਸ 'ਤੇ ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ 'ਤੇ ਲੱਗਿਆ ਹੀ ਆ ਤੇ ਹੁਣ ਐਡਮਿਟ ਕਰਵਾਇਆ ਵੇਖੋ ਕਿੱਥੇ ਕਰਵਾਇਆ ਬੰਦਾ ਉੱਥੇ ਨਿਰਮਲ ਉਹਨਾਂ ਆਇਆ ਹੋਏ ਸਾਬਣ ਕੀ ਕੀ ਨਾਮ ਸੀ ਉਹਨਾਂ ਦਾ ਪਤਾ ਨਹੀਂ ਜੀ ਆਪਾਂ ਨੇ ਨਹੀਂ ਜਿਹੜੇ ਜਿਹਦੇ ਗੋਲੀ ਵਜੀ ਉਹ ਪਤਾ ਨਹੀਂ ਤੁਹਾਨੂੰ ਆਖੀ ਉਹ ਪਹਿਲੀ ਵਾਰ ਹੀ ਆਇਆ ਹੋਏ ਆਏ ਆ ਤੇ ਕਿੰਨੇ ਵਜੇ ਦੀ ਗੱਲ ਲੱਗੀ ਹੈ 11:50 55 ਮਿੰਟ ਦੀ ਤੇ ਕਿੰਨੇ ਜਣੇ ਆ ਗਏ ਤਿੰਨ ਜਨੇ ਆ ਗਏ ਕੱਤੀ ਆਏ ਮੋਟਰਸਾਈਕਲ ਤੇ ਮੋਟਰਸਾਈਕਲ ਹਾਂਜੀ ਮੂੰਹ ਬੰਨੇ ਹੋਈ ਕਿ ਸਾਈਡ ਤੋਂ ਆਇ ਤੇ ਕਿ ਸਾਈਡ ਦੇ ਇਧਰਲੀ ਸਾਈਡ ਤੋਂ ਆਏ ਤੇ ਇਧਰ ਸਿੱਧਾ ਆਪਣਾ ਨਹਿਰ ਵਾਲ ਚਲੇ ਗਏ ਨਹਿਰ ਵਾਲ ਪਾਸੇ ਗਏ ਹਾਂਜੀ ਤੇ ਆ ਮੇਨ ਜੀ ਨਾਲੇ ਤੋਂ ਨਹੀਂ ਆਏ ਹਾਂਜੀ ਮੇਨ ਜੀ ਨਾਲੇ ਫਿਰ ਕਾਹਨੇ ਗੋਲੀ ਜਦ ਦਿੱਤੀ ਫਰੈਡ ਦੀਆਂ ਗੋਲਾਂ ਆਉਂਦੀਆਂ ਪਈਆਂ ਸਾਨੂੰ 15-20 ਦਿਨ ਤੋਂ ਤੁਸੀਂ ਕੰਪਲੀਟ ਕੀਤੀ ਹਾਂਜੀ ਕੰਪਲੀਟ ਕੀਤੀ ਹੋਈ ਹੈ ਸਾਰੀ ਪੁਲਿਸ ਨੂੰ ਕੀ ਫਿਰ ਕਾਰਵਾਈ ਪੁਲਿਸ ਵਾਲੇ ਵੇਖੋ ਜੀ ਤੁਹਾਡੇ ਸਾਹਮਣੇ ਹੈ ਜੋ ਕਰਦੇ ਪਏ ਕਿੰਨੇ ਗੋਲੀਆਂ ਚੁਲਾਈ ਜਾਂਦਾਂ ਨੇ ਦੋ ਤੋਂ ਤਿੰਨ ਫਾਇਰ ਹੋਇਆ ਜੀ ਮੂੰਹ ਵੱਧੇ ਹਾਂਜੀ ਮੂੰਹ ਵੱਧੇ ਹੋਏ ਹਾਂਜੀ ਸਰਪੰਚ ਨੂੰ ਪਤਾ ਕਿ ਤੁਹਾਨੂੰ ਨਹੀਂ ਜੀ ਅਜੇ ਕੁਝ ਨਹੀਂ ਪਤਾ ਲੱਗਾ ਨਾ ਹੀ ਸਰਕਾਰ ਇਹ ਵੀ ਐਸਐਚਓ ਸਾਹਿਬ ਨੇ ਇਹ ਵੀ ਕਿਹਾ ਵੀ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ ਭਾਵੇਂ ਇੱਕ ਹੀ ਦਿੱਤਾ ਜਾਵੇ ਪਰ ਉਹਨਾਂ ਵੱਲੋਂ ਚਲੋ ਕੋਈ ਨਹੀਂ ਅਜੇ ਦਿੱਤਾ ਗਿਆ ਬਾਕੀ ਪੀਸੀਆਰ ਵਾਲੇ ਹੁੰਦੇ ਹੀ ਹੋ ਪਰ 5-10 ਮਿੰਟ ਆ ਕੇ ਚਲੇ ਜਾਂਦੇ ਹੀ ਉਹਨਾਂ ਦਾ ਸਾਡਾ ਕੀ ਬੰਦ ਤੁਹਾਨੂੰ ਕੰਪਲੀਟ ਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਪੁਲਿਸ ਨੂੰ 15-20 ਦਿਨ ਹੋ ਗਏ ਤੇ ਤੁਹਾਨੂੰ ਪੁਲਿਸ ਜਿਹੜੀ ਅਪਲਾਈ ਨਹੀਂ ਕੀਤੀ ਨਾ ਸਕਿਉਰਟੀ ਮੈਂ ਸਕਿਉਰਟੀ ਅਸੀਂ ਆਪਣਾ ਗਾਰਡ ਰੱਖਿਆ ਹੈ ਇੱਕ ਮੰਗ ਇਹ ਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਨਾਲੇ ਇਹਨਾਂ ਨੂੰ ਇੱਕ ਗਾਰਡ ਦਿੱਤਾ ਜਾਵੇ ਤੇ ਸਿਕਿਉਰਿਟੀ ਦਿੱਤੀ ਜਾਵੇ ਹਾਂਜੀ ਉਹਨਾਂ ਨੇ 50 ਲੱਖ ਦੀ ਮੰਗੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਨੇਕਾ ਸਿੱਧੂਪੁਰ ਚਰ ਆਤੀ ਜਿਹੜੀ ਸਭੀ ਵਾਲੇ ਗਦਾਂ ਤੇ ਫਿਰ ਗੋੜਾ ਗੋਲੀ ਕਿ ਲਈ ਕੀ ਕਹਨ ਦੋਗੇ ਜੀ ਇਹ ਸਿਰਫ ਅੱਜ ਨਹੀਂ ਚੱਲੀ ਇਹ ਲਗਾਤਾਰ ਆਏ ਹਫਤੇ ਬਾਅਦ ਦਸਾਂ ਤਰ੍ਹਾਂ ਬਾਅਦ ਜੰਡਿਆਲਾ ਗੁਰੂ ਦੇ ਵਿੱਚ ਕਿਤਨਾ ਕਿਤੇ ਗੋਲੀ ਜੜੀ ਆ ਉਹ ਚੱਲ ਰਹੀ ਆ ਇਸ ਵੇਲੇ ਸਹਿਮ ਦੇ ਮਾਹੌਲ ਦੇ ਵਿੱਚ ਆ ਪੂਰਾ ਜੰਡਿਆਲਾ ਗੁਰੂ ਸ਼ਹਿਰ ਔਰ ਬੇਨਤੀ ਆ ਵੀ ਗਰੁੱਪ ਦੇ ਵਿੱਚ ਕਾਫੀ ਇਸ ਚੀਜ਼ ਦੇ ਉੱਤੇ ਚਰਚਾ ਚੱਲੀ ਔਰ ਕਿਹਾ ਗਿਆ ਐਸਐਸਪੀ ਦਿਹਾਤੀ ਜੀ ਨੂੰ ਕਿ ਸਹਿਮ ਦੇ ਵਿੱਚ ਲੋਕ ਨੇ ਲੋਕਾਂ ਨੂੰ ਆਪਣੀ ਪ੍ਰਤਿਕਸ਼ਨ ਵਾਸਤੇ ਜਿਹੜੇ ਆ ਜਿਹੜੇ ਯੋਗ ਨੇ ਲੋਕ ਜਿਹੜੇ ਅਸਲਾ ਵੈਪਨ ਜਿਹੜਾ ਉਹ ਰੱਖ ਸਕਦੇ ਨੇ ਉਹਨਾਂ ਦੀਆਂ ਫਾਈਲਾਂ ਬਣਾਈਆਂ ਜਾਣ ਉਹਨਾਂ ਨੂੰ ਮੁਹੱਈਆ ਕਰਾਇਆ ਜਾਣ ਘਟੂ ਘਟ ਲੋਕ ਜਿਹੜੇ ਆ ਆਪਣੀ ਜਨਮਾਲ ਦੀ ਰਾਖੀ ਤੇ ਕਰ ਸਕਣ ਇਹ ਹੀ ਫਾਈਲਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਔਰ ਇਹ ਹੀ ਫਾਈਲਾਂ ਉਸੇ ਐਸਐਸਪੀ ਸਾਹਿਬ ਦੇ ਟੇਬਲ ਤੋਂ 2-2 ਲੱਖ ਰੁਪਏ ਦੇ ਵਿੱਚ ਘੁੰਮ ਕੇ ਜਿਹੜੀਆਂ ਉਹ ਨਿਕਲਦੀਆਂ ਨੇ ਉਦੋਂ ਜਿਹੜੇ ਲਾਇਸੈਂਸ ਆ ਉਹ ਕਿਦਾਂ ਪ੍ਰੋਵਾਈਡ ਕੀਤੇ ਜਾਂਦੇ ਆ ਸੋ ਅਸੀਂ ਇਹ ਨਹੀਂ ਕਹਿੰਦੇ ਅਸੀਂ ਕਹਿੰਨੇ ਆ ਕਿ ਜਿਹੜਾ ਅਸਲਾ ਰੱਖਣ ਦੇ ਯੋਗ ਹੈ ਉਹਦੀ ਜਿਹੜੀ ਅਸਲਾ ਲਾਇਸੈਂਸ ਦੀ ਫਾਈਲ ਹੈ ਉਨੂੰ ਬਣਾਇਆ ਜਾਵੇ ਉਹਨੂੰ ਵੈਪਨ ਜਿਹੜਾ ਵਾ ਉਹ ਦਿੱਤਾ ਜਾਵੇ ਤਾਂ ਕਿ ਆਪਣੇ ਬੱਚਿਆਂ ਦੀ ਆਪਣੇ ਪਰਿਵਾਰ ਦੀ ਜਿਹੜੀ ਆ ਉਹ ਰੱਖਿਆ ਕਰ ਸਕਣ ਜਿਹੜੀ ਇਹ ਗੋਲੀ ਚਲੀ ਹੈ ਇਹ ਕੋਈ ਜਿਹੜਾ ਅਸਲਾ ਵਾ ਉਹ ਸਸਤੀ ਤੇ ਹੈ ਨਹੀਂ ਵੇਖੋ ਜੀ ਇਹ ਤਾਂ ਨੰਬਰ 2 ਦੀ ਅਸਲੇ ਆ ਬਿਲਕੁਲ ਮੈਂ ਉਸੇ ਗੱਲ ਤੇ ਆਉਣਾ ਵਾ ਕਿ ਜਿਹਦੇ ਕੋਲ ਲਾਇਸੈਂਸੀ ਅਸਲਾ ਹੋ ਤੇ ਆਲਰੇਡੀ ਟਰੈਕ ਆ ਉਸ ਬੰਦੇ ਨੇ ਤੇ ਆਪਣੇ ਲਾਇਸੈਂਸ ਦੇ ਉੱਤੋਂ ਇਹੋ ਜੀ ਵਾਰਦਾਤ ਕਰਨੀ ਨਹੀਂ ਆ ਇਹ ਜਿੰਨੇ ਵੀ ਕਾਰਨਾਮੇ ਹੋ ਰਹੇ ਨੇ ਕਾਰੇ ਹੋ ਰਹੇ ਆ ਦੋ ਨੰਬਰ ਦੇ ਲਾਇਸੈਂਸ ਔਰ ਅਸਲਾ ਵੀ ਉਹ ਜਿਹੜਾ 6-6 ਲੱਖ ਦਾ ਗਲੌਕ ਦੇ ਪਿਸਤਲ ਜਿਹੜੇ ਉਹ ਵਰਤੇ ਜਾ ਰਹੇ ਆ ਔਰ ਕਿੱਥੇ ਆ ਸਾਡਾ ਪ੍ਰਸ਼ਾਸਨ ਕਿੱਥੇ ਆ ਸਾਡੀ ਸਰਕਾਰ ਬਿਲਕੁਲ ਚੁੱਪ ਧਾਰੀ ਬੈਠੀ ਆ ਠੀਕ ਆ ਮੰਨਿਆ ਤੁਹਾਡੇ ਪ੍ਰਾਣੇ ਆਏ ਨੇ 125 ਦਿੱਲੀ ਤੋਂ ਉਹ ਵੀ ਲੋਕਾਂ ਦੇ ਨਕਾਰੇ ਹੋਏ ਉਹਨਾਂ ਦੀ ਖਾਤਰਦਾਰੀ ਦੇ ਵਿੱਚੋਂ ਬਾਹਰ ਨਿਕਲੋ ਉਹ ਵੀ ਇੱਕ ਵੱਡਾ ਸਵਾਲ ਆ ਕਿ ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆ ਦਾ ਖਰਚਾ ਵਾ ਉਹ ਕੇਸ ਖਜ਼ਾਨੇ ਦੇ ਵਿੱਚੋਂ ਹੋ ਰਿਹਾ ਜੀ ਬਿਲਕੁਲ ਉਹ ਕਾਉਂਸਲਰ ਸੀਗਾ ਸਾਡੇ ਸ਼ਹਿਰ ਦਾ ਔਰ ਬਹੁਤ ਲੋਕਾਂ ਨੇ ਹਮਦਰਦੀ ਜਤਾਈ ਆ ਬੜਾ ਪੜਿਆ ਲਿਖਿਆ ਸੂਝਵਾਨ ਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਸਾਡਾ ਉਹ ਵੀਰ ਜਿਹੜਾ ਵਾ ਉਹ ਵੀ ਇਸੇ ਕਾਰਨਾਮੇ ਦਾ ਜਿਹੜਾ ਵਾ ਸ਼ਿਕਾਰ ਹੋ ਗਿਆ ਵਾ ਜਿਸ ਦੁਕਾਨਦਾਰ ਤੇ ਗੋਲੀਆਂ ਚੜੀਆਂ ਉਹ ਕਹਿੰਦੇ ਕਿ ਮੈਂ ਮੈਨੂੰ ਛੱਡ ਕੇ ਪੌਲਾ ਆ ਰਹੀਆਂ ਸੀ ਔਰ ਮੈਂ ਪੁਲਿਸ ਕੰਪਲੇਨ ਕੀਤੀ ਹੈ ਲੇਕਿਨ ਮੈਨੂੰ ਕੋਈ ਕਾਰਵਾਈ ਨਹੀਂ ਮਿਲੀ ਕੀ ਕਹਣਾ ਦੋ ਜੀ ਬਿਲਕੁਲ ਵੇਖੋ ਜਿਸ ਕਾਉਂਸਲਰ ਦੀ ਉਹ ਦਿਨ ਹਤਿਆ ਕੀਤੀ ਗਈ ਆ ਉਹਨੇ ਵੀ ਦਰਖਾਸਤ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸੀਗੀ ਔਰ ਉਹਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਮਹैया ਨਹੀਂ ਕੀਤੀ ਗਈ ਇਹ ਕੱਲੀ ਇਸ ਦੁਕਾਨਦਾਰ ਦੀ ਜਾਂ ਕਾਉਂਸਲਰ ਦੀ ਗੱਲ ਦੀਆਂ ਜਨਿਆਲੇ ਦੇ ਵਿੱਚ ਕੋਈ ਵੀ ਗਸ਼ਤਨਾ ਦੀ ਜਿਹੜੀ ਚੀਜ਼ ਆ ਨਜ਼ਰ ਨਹੀਂ ਆਉਂਦੀ ਜੋ ਇੱਥੇ ਵੀਆਈਪੀ ਸਹਿਬਾਨ ਸਾਡੇ ਆਉਂਦੇ ਮੰਤਰੀ ਸਹਿਬਾਨ ਆਉਂਦੇ ਨੇ ਸਿਆਸੀ ਪਾਰਟੀਆਂ ਆਉਂਦੀਆਂ ਨੇ ਉਦੋਂ ਚੱਪੇ-ਚੱਪੇ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਜਾਂਦੀ ਆ ਸੋ ਉਹਨਾਂ ਦੇ ਕੋਲ ਤੇ ਆਲਰੇਡੀ ਜਿਹੜਾ ਵਾ ਵੱਡੇ ਪੱਧਰ ਦੇ ਤੇ ਜਿਹੜਾ ਵਾ ਸਕਿਉਰਿਟੀ ਬਲ ਦੇ ਸੈਨਿਕ ਜਿਹੜੇ ਮੁਲਾਜ਼ਮ ਨੇ ਮੌਜੂਦ ਆ ਪਰ ਆ ਜਿਹੜੇ ਲੋਕ ਨੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਦੁਕਾਨ ਦੇਤੇ ਮਸ਼ੱਕਤ ਕਰਦੇ ਆ ਇਹਨਾਂ ਦੀ ਜਾਨ-ਮਾਲ ਦੀ ਰਾਖੀ ਜਿਹੜੀ ਆ ਉਹ ਕੌਣ ਕਰੂਗਾ ਗੱਲ ਹੀ ਜੇ ਵਿਚਾਰ ਕਰੀਏ ਬੰਨੀ ਸ਼ਬਦਾ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ ਤੇ ਵੇਖੋ ਗਲ ਤੇ ਮਾਰੀ ਹੈ ਦਿਨ ਦੀ ਵੀ ਕਿਉਂ ਕਿਸੇ ਦਾ ਕੁੱਤੇ ਜਿਨਾ ਕਦਰ ਨਹੀਂ ਆ ਤੇ ਵੇਖੋ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਆ ਸ਼ਬਦ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵੀ ਸਾਰਾ ਦਿਨ ਮਿਹਨਤ ਕਰਦੇ ਤੇ ਕਰਿਆਨੇ ਵਾਲੇ ਵੀ ਲੈ ਕੇ ਦੇ ਕਿੱਲੇ ਦਿਨਾਂ ਦਾ ਧਮਕੀ ਤੋਂ ਮਗੇ ਦਰਵਾ ਲਾਉਂਦੇ ਆ ਬੰਦੇ ਦੇ ਹਸਪਤਾਲ ਲੈ ਕੇ ਗਏ ਆ ਜੀ ਤੇ ਦੋ ਤਿੰਨ ਗੋਲੀਆਂ ਚਿਹਰੇ 'ਤੇ ਮੈਂ ਹੀ ਸਮਝਿਆ ਵੀ ਬੁਟਾਕੇ ਚਲਾਉਂਦੇ ਆ ਮੁੰਡੇ ਆਲੇ ਮੋਟੇ ਸਾਰੇ ਅੰਜਲ ਹੁੰਦਿਆ ਕਿੰਨੇ ਜਣੇ ਸੀਗੇ ਉਹ ਵੀ ਦੋ ਤਿੰਨ ਜਾਰੇ ਸੀ ਇਧਰ ਨਹਿਰਾਂ ਨੂੰ ਚਲੇ ਗਏ ਇਧਰ ਸ਼ਹਿਰ ਵੱਲ ਆਏ ਆ ਨੀ ਪਿੱਛੋ ਵੇਖੇ ਆ ਕਿਉਂ ਮੋਟਰਸਾਈਕਲ ਮੋਟਰਸਾਈ ਨੰਬਰ ਪਲੇਟ ਵੀ ਆਣੀ ਆ ਕੀ ਮੰਗ ਕਰਦੇ ਵੰਗ ਗਾਦੀਆਂ ਸਾਫ਼ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ ਅੱਠ ਦਿਨ ਜਨਰੇ ਦੇ ਬੰਦਾ ਮਾਰ ਦਿੰਦੇ ਆ ਅੱਠ ਦਿਨ ਨੂੰ ਪੇਕਦਾ ਭੋਗ ਨਹੀਂ ਮਿਲਿਆ ਦੂਜਾ ਮਾਰ ਦਿੰਦੇ ਆ ਅਜਾਬ ਇਹ ਕਰਦੇ ਵੀ ਲੋਕਾਂ ਦੀ ਭਲਾ ਹੋਣਾ ਚਾਹੀਦਾ ਵਾ ਅੰਜ ਸਰ ਕੀ ਕਰ ਲੋ ਇਹ ਇਹ ਸਰਲੀ ਕਰਿਆਨਾ ਸਟੋਰ ਆ ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇੜੀ ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਵੀ ਮਰੋੜੀਆਂ ਹੋਈਆਂ ਵਾਂ ਤੇ ਉਹ ਦੋ ਉਹਨਾਂ ਨੇ ਦੋ ਫਾਇਰ ਕੀਤੇ ਆ ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ ਅਸੀਂ ਮੌਕੇ ਤੇ ਤੁਰੰਤ ਹੀ ਸਾਡਾ ਪੀਸੀਆਰ ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ ਜਿਹੜੇ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ ਕਾਰਨ ਇਹ ਜਿੱਦ ਕਾਰਨ ਇਹ ਆ ਵੀ ਜਾਨੂੰ 1.5 ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟਰਸ਼ਨ ਕਾਲ ਆਈ ਸੀ ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ ਇਹ ਵੀ ਸਟੋਰ ਉਹਨਾਂ ਦਾ ਹੀ ਆ ਇਹ ਮੇਬੀ ਲੱਗਦਾ ਹੈ ਕਿ ਉਹਨਾਂ ਨੂੰ دہشت ਪਾਉਣ ਵਾਸਤੇ دہشت ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ ਗਾਰਡ ਕਰਕੇ ਉਧਰ ਨੂੰ ਹਿੰਮਤ ਨਹੀਂ ਕਰ ਸਕੇ ਉਹਨਾਂ ਨੇ ਇਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਹੈ ਸਰ ਇਸ ਤੋਂ ਪਹਿਲਾਂ ਵੀ ਕਾਉਂਸਲਰ ਜੀ ਨੇ ਕਿਹਾ ਵੀ ਆ ਪਤਾ ਥੋੜਾ ਜਿਹਾ ਵਾਲੇ ਨਹੀਂ ਹੋਈਆ ਪਤਾ ਰਹੀਆ ਜੇ ਜਿਹਾਲੇ ਵਿੱਚ ਤभी ਪਤਾ ਚੰਨ ਹੋ ਬਣਾਇਆ ਜਾ ਰਿਹਾ ਵੇਖੋ ਜੀ ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤਨਾਤ ਆ ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ ਇਹਦੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਡੀ ਜਿਹੜੇ ਵੀ ਜਿਹੜੇ ਜਿਹੜੇ ਵੀ ਪਿਛੇ ਇਨਸੀਡੈਂਟ ਹੋਏ ਆ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ ਸਤਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ ਉਹ ਵੀ ਚਾਰੇ ਦੇ ਚਾਰੇ ਬੰਦੇ ਫੜਲੇ ਸੀ ਈਵਨ ਦੈਨ ਜਿਨ੍ਹਾਂ ਨੇ ਇਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ ਉਹ ਵੀ ਬੰਦੇ ਜਿਹੜੇ ਅਸੀਂ ਟ੍ਰੇਸ ਕਰਕੇ ਇੱਕ ਫੜ ਲਿਆ ਵਾ ਤੇ ਸਾਡੇ ਵੱਲੋਂ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤਨਾਤ ਆ ਪੀਸੀਆਰ ਵਿਦਨ 2 ਮਿੰਟਸ ਇੱਥੇ ਪਹੁੰਚਿਆ ਵਾ ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ ਇਹ ਬਾਕੀ ਜਿਹੜੀ ਆ ਇਹਦੀ ਤਫ਼ਤੀਸ਼ ਜਿਹੜੀ ਆ ਢੰਗਾਈ ਨਾਲ ਕੀਤੀ ਜਾਊਗੀ ਜੋ ਵੀ ਤੱਤ ਸਾਹਮਣੇ ਆਉਣਗੇ ਜੋ ਵੀ ਦੋਸ਼ੀ ਪਾਇਆ ਜਾਣਗੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ ਗੋਲੀ ਲੱਗੀ ਇਹਦੀ ਕੰਡੀਸ਼ਨ ਕਿਸ ਤਰ੍ਹਾਂ ਸੀ ਉਹ ਮੇਰੇ ਮੁਲਾਜ਼ਮ ਗਏ ਆ ਨਾਲ ਹਸਪਤਲ ਲੈ ਗਏ ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ ਹੁਣ ਉਹ ਡਾਕਟਰ ਹੀ ਦੱਸ ਸਕਦੇ ਆ ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ ਚਾ ਦੁਕਾਨਦਾਰ ਤਾਂ ਕਹਿਣਾ ਕਿ ਸਾਨੂੰ ਕੋਈ ਵੀ ਸਿਕਿਉਰਿਟੀ ਜਿਹੜੀ ਆ ਪੁਲਿਸ ਨੂੰ ਨਹੀਂ ਕੀਤੀ ਗਈ ਪੁਲਿਸ ਦਾ ਪੀਸੀਆਰ ਵੀ ਇੱਥੇ ਲੱਗਾ ਹੋਇਆ ਵਾ ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਸੀ ਹੋਰ ਇਹ ਤੋਂ ਬਾਅਦ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰੀ ਘੜੀ ਚ ਮੈਂ ਚੈਕਿੰਗ ਕਰਦਾ ਵਾਂ ਤੇ ਸਿਕਿਉਰਟੀ ਵੱਲੋਂ ਕੋਈ ਢਲ ਨਹੀਂ ਜੇ ਸਿਕਿਉਰਟੀ ਨਾ ਹੁੰਦੀ ਫਿਰ ਉਹਨਾਂ ਦੀ ਦੁਕਾਨ ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ